ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਬਹੁਤ ਬਹੁਤ ਸਵਾਗਤ ਹੈ ਜੀ ਇੱਕ ਨਵੀਂ ਵੀਡੀਓ ਦੇ ਵਿੱਚ। ਤੇ ਬਾਈ ਆਪਾਂ ਨੇ ਆਹ ਟਰੈਕਟਰ ਪਾਇਆ ਸੀਗਾ ਬਲੌਗ ਦੇ ਵਿੱਚ, ਪਰਸੋਂ ਪਾਈ ਸੀ ਵੀਡੀਓ 10 ਮਾਡਲ, ਤੇ ਟਰੈਕਟਰ ਬਾਈ ਲੈ ਕੇ ਚੱਲੇ ਅੱਜ। ਤੇ ਆਹ ਵੀਰਾਂ ਨੇ ਲਿਆ ਜੀ ਟਰੈਕਟਰ, ਤੁਹਾਨੂੰ ਮਿਲਾਉਂਦੇ ਬਾਈ ਇਹਨਾਂ ਨਾਲ।
ਨੰਬਰ ਜਿਹਾ ਆ ਜਾਊਗਾ।
ਬਾਈ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਆ ਬਾਈ ਜੀ?
ਹਾਂਜੀ ਹਾਂਜੀ ਠੀਕ।
ਕਿੱਥੋਂ ਆਏ ਵੀਰੇ ਆਪਾਂ ਜੀ?
ਭਾਈ ਲੁਧਿਆਣੇ ਤੋਂ।
ਲੁਧਿਆਣੇ ਤੋਂ ਜੀ। ਤੇ ਬਾਈ ਇਹਨਾਂ ਨੇ ਵੀਡੀਓ ਤੇ ਦੇਖਿਆ ਸੀ ਟਰੈਕਟਰ, ਠੀਕ ਆ ਬਾਈ ਟਰੈਕਟਰ?
ਹਾਂ, ਟਰੈਕਟਰ ਠੀਕ ਹੈ ਜੀ।
ਠੀਕ ਹੈ ਜੀ। ਕਿਹੜਾ ਪਿੰਡ ਹੈ ਵੀਰੇ ਵੈਸੇ ਆਪਣਾ?
ਮੁੱਲ ਦੇ ਹਿਸਾਬ ਨਾਲ ਸਾਡਾ ਪਿੰਡ ਪੈਂਦਾ ਠੱਕਰਵਾਲ ਜੀ, ਲੁਧਿਆਣੇ ਚ ਪੱਕਾ ਰੋਡ ਤੇ।
ਠੀਕ ਹੈ ਜੀ, ਤੇ ਵਿੱਚ ਪੈ ਗਿਆ ਲੁਧਿਆਣੇ। ਠੀਕ ਹੈ ਜੀ।
ਹਾਂ
ਖੇਤੀਬਾੜੀ ਕਰਦੇ ਆ ਕਿ ਬਾਈ ਹੋਰ ਕੰਮ ਹੈ ਕੋਈ?
ਖੇਤੀਬਾੜੀ ਕਰਦੇ ਨਾਲ ਆੜਤ ਦਾ ਵੀ ਕਰਦੇ ਹਾਂ।
ਅੱਛਾ, ਆੜ੍ਹਤ ਦਾ ਹੀ ਕੰਮ ਹੈ। ਠੀਕ ਹੈ ਬਾਈ। ਤੇ ਬਾਕੀ ਚਲੋ ਬਾਈ ਠੀਕ ਹੈ ਟਰੈਕਟਰ, ਬਾਕੀ ਤੁਹਾਨੂੰ ਚਲਾਏ ਤੇ ਪਤਾ ਲੱਗ ਜਾਣਾ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਆਹ ਵੀਰ ਨੇ ਨਾਲ ਆਏ ਹੋਏ ਆ ਜੀ। ਠੀਕ ਹੈ ਵੀਰੇ, ਧੰਨਵਾਦ ਤੁਹਾਡਾ ਜੀ ਬਹੁਤ ਬਹੁਤ। ਠੀਕ ਹੈ ਜੀ।
ਨਾਲ ਪਾ ਦੇ ਉਹਦੇ ਵਿੱਚ, ਫਿਰ ਉੱਥੇ ਪਵਾ ਲੈਣਗੇ।
ਇੱਕ ਮਿੰਟ ਖੜ ਜਾਓ ਵੀਰੇ ਮਾੜਾ ਜਿਹਾ, ਖੜਿਓ ਜੀ।
ਆ ਜਾ, ਵਿੱਚ ਪਾ ਦਿੰਦੇ ਉਹਦੇ।
ਲਓ ਜੀ, ਬਸ ਠੀਕ ਹੈ ਜੀ। ਬਾਈ ਪਾਲ ਬਾਈ ਦਾ ਟਰੈਕਟਰ ਦਾ ਇਹ।
ਠੀਕ ਹੈ ਜੀ, ਠੀਕ ਹੈ ਜੀ।
ਹੋਰ ਪਾਲ ਬਾਈ ਠੀਕ ਆ? ਪਾਲ ਬਾਈ ਉਰੇ ਸਾ।
ਆਪਾਂ ਵੀ ਤੇਰੇ ਵਰਗੀ ਤੇ ਦੱਸਤਾ ਬਾਈ ਨੂੰ ਵੀ ਸਾਡਾ ਟਰੈਕਟਰ ਨਹੀਂ ਹੈਗਾ ਬਾਈ, ਸਾਫ਼ ਗੱਲ ਹੈ, ਆਪਾਂ ਸਿੱਧੂ ਤੋਂ ਦਵਾਤਾ।
ਹਾਂ ਠੀਕ ਹੈ ਗੱਲ ਬਾਈ, ਠੀਕ ਹੈ। ਨਾ ਨਾ ਠੀਕ ਆ ਬਾਈ, ਠੀਕ ਆ ਠੀਕ ਆ। ਨਾ ਨਾ ਉਹੀ ਗੱਲ ਆ, ਠੀਕ ਆ।
ਬਾਕੀ ਠੀਕ ਹੈ ਬਾਈ ਜੀ, ਇੰਜਣ ਸਭ ਕੁਝ ਠੀਕ ਹੈ ਜੀ, ਕੋਈ ਉਹ ਕੰਮ ਹੈ ਜੀ।
ਐਨ ਵਧੀਆ ਚੱਲੂ ਬਾਈ।
ਸਰਵਿਸ ਕਦੋਂ ਕੁ ਹੋਈ ਹੈ ਵੈਸੇ? ਬਾਈ ਸਰਵਿਸ ਜਣੋਂ ਹੋਈ ਨਹੀਂ, ਪਹਿਲਾਂ ਹੀ ਹੈ। ਹਾਂ ਪਹਿਲਾਂ ਹੀ ਦੇਖ ਲਈ।
ਬਾਕੀ ਬਾਈ ਨੇ ਕਹਿੰਦੇ ਵੀ ਤੁਹਾਡੇ ਭਰੋਸੇ ਤੇ ਲਿਆ ਟਰੈਕਟਰ, ਵੀ ਸਾਨੂੰ ਇੰਨੀ ਬਹੁਤੀ ਨੌਲੇਜ ਨਹੀਂ ਹੈਗੀ ਟਰੈਕਟਰ ਬਾਰੇ। ਠੀਕ ਹੈ ਜੀ। ਤੇ ਬਾਕੀ ਤੁਹਾਨੂੰ ਪਤਾ ਹੀ ਬਾਈ ਪੁਰਾਣੇ ਟਰੈਕਟਰ ਦੀ ਥੋੜ੍ਹੀ ਬਹੁਤੀ ਹਲਕੀ ਫੁਲਕੀ ਬਲੋ ਹੁੰਦੀ ਹੈ। ਬਾਕੀ ਥੋੜ੍ਹੀ ਬਹੁਤੀ ਟਰੈਕਟਰ ਨੂੰ ਟੱਚਿੰਗ ਸੀਗੀ, ਉਹ ਵੀ ਆਪਾਂ ਨੇ ਦੱਸਿਆ ਸੀ ਵੀਡੀਓ ਵਿੱਚ ਵੀ ਟੱਚਿੰਗ ਹੈਗੀ ਹੈ ਕਿਤੇ ਕਿਤੇ, ਬੰਦੇ ਨੇ ਆਪੇ ਸਪਰੇਅ ਮਾਰੀ ਹੋਈ ਸੀਗੀ ਬਾਈ ਟਰੈਕਟਰ ਨੂੰ। ਠੀਕ ਹੈ ਜੀ। ਬਾਕੀ ਨੰਬਰ ਸਾਡਾ PB 65 ਦਾ ਜੀ, ਮੋਹਾਲੀ ਦਾ। ਤੇ ਰੰਗ ਰੂਪ ਬਹੁਤ ਸੀਗਾ ਬਾਈ ਟਰੈਕਟਰ ਦਾ, ਆਹ ਦੇਖੋ ਐਨ ਰੰਗ ਰੂਪ ਬਹੁਤ ਵਧੀਆ, ਜਾਣੀ ਕਿ ਮਗਰਾੜ ਨਵੇਂ ਲੱਗੇ ਹੋਏ ਸੀ ਟਰੈਕਟਰ ਨੂੰ, ਮਗਰਾੜ ਜਮੇ ਹੀ ਨਵੇਂ ਲਵਾਏ ਵੇ ਸੀ। ਠੀਕ ਹੈ ਜੀ। ਬਾਕੀ ਬਾਈ CL ਵਗੈਰਾ ਚੈੱਕ ਕਰਾਤਾ ਸਾਰਾ ਬਾਈ ਇਹਨਾਂ ਨੂੰ। ਠੀਕ ਹੈ ਜੀ। ਕਈ ਵੀਰ ਬਾਅਦ ਚ, ਕਿਉਂਕਿ ਅਸੀਂ ਬਾਈ ਚੈੱਕ ਨਹੀਂ ਕਰਦੇ ਇਹ ਚੀਜ਼ਾਂ, ਅਸੀਂ ਕਸਟਮਰ ਨੂੰ ਯਾਨੀ ਕਿ ਚੈੱਕ ਕਰਾ ਦਿੰਦੇ, ਤਸੱਲੀ ਹੋ ਜਾਂਦੀ ਅਗਲੇ ਦੀ। ਠੀਕ ਹੈ ਜੀ। ਤੇ ਬਾਕੀ ਇਹਦੇ ਮੈਨੂੰ ਕਈ ਸਾਰੇ ਵੀਰਾਂ ਦੇ ਬਾਈ ਕਾਲ, ਅੱਜ ਵੀ ਮੈਨੂੰ ਕਈ ਸਾਰੇ ਵੀਰਾਂ ਦੇ ਕਾਲ ਆਏ ਦੇ। ਮੈਂ YouTube 'ਤੇ ਬਲੌਗ ਸੀਗਾ ਪਾਇਆ, ਇੰਸਟਾ 'ਤੇ ਵੀ ਰੀਲ ਪਾਈ ਸੀਗੀ ਟਰੈਕਟਰ ਦੀ। ਇੱਕ ਵੀਰ ਦਾ ਹੋਰ ਫੋਨ ਆਇਆ ਸੀ, ਉਹ ਕਹਿੰਦੇ ਵੀ ਅਸੀਂ ਵਿੱਚ ਦੇਣਾ ਟਰੈਕਟਰ 735 ਉਹ। ਤੇ ਆਹ ਵੀਰ ਦਾ ਮੈਨੂੰ ਸਾਜਰੇ ਆਇਆ ਸੀ ਫੋਨ, ਕਹਿੰਦੇ ਵੀਰੇ ਅਸੀਂ ਵੀ ਤੁਰਨਾ ਏ ਲਗਭਗ, ਵੀ ਕਹਿੰਦਾ ਕਿਸੇ ਨੂੰ ਹੋਰ ਨੂੰ ਨਾ ਗੱਲਬਾਤ ਕਰਿਓ। ਸਾਡੇ ਨਾਲ ਦੋ ਤਿੰਨ ਵਾਰ ਹੋ ਲਿਆ ਬਾਈ, ਕਈ ਵਾਰ ਇੱਦਾਂ ਦੋ ਤਿੰਨ ਵੀਰਾਂ ਨੂੰ ਕਈ ਵਾਰ ਆਪਾਂ ਵੀਡੀਓ ਪਾਉਂਦੇ ਹਾਂ, ਸ਼ਾਮ ਨੂੰ ਵੀਡੀਓ ਪੈਂਦੀ ਆ, ਕਈ ਵੀਰ ਕਹਿੰਦੇ ਨੇ ਵੀ ਅਸੀਂ ਕੱਲ੍ਹ ਨੂੰ ਆਉਂਗੇ। ਦੋ ਤਿੰਨ ਵਾਰ ਹੋ ਲਿਆ ਵੀਰ, ਦੋ ਤਿੰਨ ਬੰਦੇ ਆ ਜਾਂਦੇ ਗਾਹਕ, ਫਿਰ ਔਖਾ ਹੋ ਜਾਂਦਾ ਬਾਈ। ਚੀਜ਼ ਆਪਾਂ ਇੱਕੋ ਬੰਦੇ ਨੂੰ ਦੇ ਸਕਦੇ ਹਾਂ। ਠੀਕ ਹੈ ਜੀ। ਤਾਂ ਹੀ ਆਪਾਂ ਵੀਡੀਓ 'ਚ ਕਹਿੰਦੇ ਹੁੰਦੇ ਵੀ ਕੋਈ ਵੀ ਤੁਸੀਂ ਸਾਡੇ ਕੋਲ ਕੋਈ ਵੀ ਟਰੈਕਟਰ ਦੇਖਣ ਆਉਣਾ ਤਾਂ ਹਮੇਸ਼ਾ ਫੋਨ ਕਰਕੇ ਆਓ ਜੀ। ਫੇਰ ਜਾਣੀ ਕਿ ਕਈ ਵਾਰ ਵੀਰ ਕੋਈ ਦੂਰੋਂ ਆ ਜਾਂਦਾ, ਫਿਰ ਔਖਾ ਹੋ ਜਾਂਦਾ ਬਾਈ ਜਵਾਬ ਦੇਣਾ। ਠੀਕ ਹੈ ਜੀ। ਬਾਈ ਨੇ ਛੋਟਾ ਟਰੈਕਟਰ ਵੀ ਬਾਈ ਉਹਨਾਂ ਨੂੰ ਬਹੁਤ ਪਸੰਦ ਆਇਆ, ਤੇ ਇਹਦਾ ਵੀ ਆਪਣਾ ਵੀਰ ਨਾਲ ਹੋਈ ਹੋਈ ਹੈ ਗੱਲਬਾਤ, ਸ਼ਾਇਦ ਆਪਣਾ ਟਰੈਕਟਰ ਚਲੇ ਜਾਵੇ ਇੱਕ ਦੋ ਦਿਨ ਦੇ ਵਿੱਚ ਵਿੱਚ।
ਤੇ ਲੋ ਬਾਈ, ਡੀਜ਼ਲ ਡੂਜ਼ਲ ਪਵਾ ਲਿਆਂਦਾ, ਠੀਕ ਹੈ ਜੀ, ਕਰਤਾ ਐਨ। ਬਾਈ ਇਹਨਾਂ ਨੇ ਜਾਣਾ ਵੀ ਦੂਰ ਹੈ, ਲੁਧਿਆਣੇ ਜਾਣਾ ਬਾਈ ਇਹਨਾਂ ਨੇ। ਉਹ ਲੁਧਿਆਣੇ ਤੇ ਪੱਖੋਵਾਲ ਰੋਡ ਤੇ ਪਿੰਡ ਪੈਂਦਾ ਬਾਈ ਇਹਨਾਂ ਦਾ। ਤੇ ਬਾਕੀ ਚਲੋ ਵਧੀਆ ਚੱਲੇ ਬਾਈ ਇਹਨਾਂ ਕੋਲ। ਲੋ ਜੀ ਬਾਈ। ਤੇ ਵੀਰੋ, ਜਿਹੜਾ ਆਹ ਸੋਨਾਲੀਕਾ ਟਰੈਕਟਰ ਸੀਗਾ DI 65, ਇਹ ਆਪਣੇ ਜੌਂਡੀਅਰ ਵਾਲੇ ਵੀਰਾਂ ਕੋਲ ਖੜਿਆ ਬਾਈ ਟਰੈਕਟਰ। ਬਾਈ ਇਹਨਾਂ ਨੇ ਜੌਂਡੀਅਰ 'ਚ ਕੱਟਿਆ ਹੋਇਆ 50 75 ਦੇ ਵਿੱਚ। ਇਹਦੀ ਆਪਾਂ ਨੇ ਇੱਕ ਵਾਰ ਪਹਿਲਾਂ ਵੀ ਵਲੌਗ ਪਾਇਆ ਸੀ ਟਰੈਕਟਰ ਦਾ, ਠੀਕ ਹੈ ਜੀ। 22 ਮਾਡਲ ਹੈ ਜੀ, 22 ਪਤਾ ਨਹੀਂ 23 ਮਾਡਲ ਹੈ। ਸਿਰਫ 4-500 ਘੰਟੇ ਚੱਲਿਆ ਹੋਇਆ tractor. Design in Europe, smooth shifting, axo sensing hydraulic, Tiger DI 65। ਵੀਰੇ, ਕਿੰਨਾ ਚੱਲਿਆ ਹੋਇਆ ਮੀਟਰ ਦੇ ਸਾਹਮਣੇ ਵੀਰੇ ਇਹ?
ਇਹ ਚੱਲਿਆ ਬਾਈ 588।
588 ਘੰਟੇ ਚੱਲਿਆ ਹੋਇਆ ਬਾਈ। ਟਾਇਰਾਂ ਦੀ ਕੰਡੀਸ਼ਨ 95 ਪੈਸੇ ਪਈ ਆ, 90 95 ਪੈਸੇ। ਕੋਈ ਸੋਨਾਲੀਕਾ ਲੈਣ ਦਾ ਚਾਹਵਾਨ ਹੋਇਆ ਬਾਈ ਕਿਸੇ ਨੇ ਨਵਾਂ।
ਮੂਹਰੇ ਵਾਲੇ ਵੀ ਬੜੇ ਆ ਨੀ ਟਾਇਰ।
ਮੁਰਲੇ ਬਾਈ, ਹਾਂ ਹੈ।
ਮੂਹਰੇ ਵਾਲੇ ਕਿੰਨੇ, 12 ਕਿੰਨੇ ਦੇ ਆ?
ਮੁਰਲੇ 11 2 24 ਦੇ ਬਾਈ, ਪਿਛਲੇ 16 9 30 ਦੇ।
11। ਇਹਦੇ ਨਾਲੋਂ ਇੱਕ ਨੰਬਰ ਉਹ ਹੈ ਛੋਟੇ।
ਕਿਹਨਾਂ ਨਾਲ?
ਉਹਦੇ ਨਾਲ।
ਆਹਾ।
ਉਹਦੇ 12 ਦੇ ਆ ਨਾ।
ਹਾਂ, ਉਹ 12 ਦੇ ਆ, ਉਹ 12 ਚ 28 ਦੇ ਆਮਨੇ, ਇਹ 11 2 24 ਦੇ ਆ। ਖਾਸਾ ਫਰਕ ਆ।
ਮਤਲਬ ਲੈਂਥ 'ਚ, ਉਚਾਈ 'ਚ ਇੱਕ ਨੰਬਰ ਘੱਟ ਆ, ਚੌੜਾਈ 'ਚ ਹੋਊਗਾ ਫਰਕ।
ਹਾਂ, ਉਹ ਵੱਧ। ਹਾਂ, ਅਮਨੇ ਕਿੰਨੀ ਪਾਵਰ ਚ ਆ ਗਿਆ? 65 ਚ ਇਹ?
65 ਚ ਆ। 65 HP ਆ CRDI।
65 ਪਾਵਰ ਚ, 65 power ਚ ਬਾਈ, CRD engine ਚ ਆ ਇਹ।
Shuttle gear.
Shuttle gear, weight ਬਾਈ ਕੰਪਨੀ ਫਿਟਡ ਲੱਗੇ ਹੋਏ ਨਾਲ ਜਮਾ ਹੀ, ਹੁੱਡ ਵੀ ਨਾਲ ਬਾਈ ਕੰਪਨੀ ਫਿਟਡ ਇਹਨੂੰ।
Hood ਵੀ ਕੰਪਨੀ ਫਿਟਡ ਆ। ਆ ਵੀ ਮਜ਼ਬੂਤ ਆ ਆਹ।
ਕਿਹੜਾ ਬਾਈ? ਆਹ ਆਦਾ
ਥੱਲੇ ਦੇ ਦਿੱਤਾ ਇਹਨੂੰ ਇੱਕ, ਦੋ, ਤੀਜਾ, ਤਿੰਨ ਨੰਬਰ ਥੱਲੇ ਐਕਸਲ ਤੇ ਤਿੰਨ ਸਪੋਰਟਾਂ ਲੱਗੀਆਂ ਹੋਈਆਂ। ਦੋ ਮਗਰਾੜਾਂ ਨਾਲ ਆ, ਦੋ ਮਗਰਾੜਾਂ ਨਾਲ ਆ, ਇੱਕ, ਦੋ, ਤੀਜੀ ਉਹ ਫੇਰ ਥੱਲੇ ਉਹਦੇ ਨਾਲ ਫੇਰ ਮਗਰਾੜ ਨਾਲ ਆ, ਚੌਥੀ ਥੱਲੇ।
ਆਵਲਾ ਵੀਰ ਆ ਗਿਆ ਸਾਡਾ। ਹਾਂ ਹਾਂ, ਪੂਰੀ ਐਨ ਪੱਕਾ ਕੰਮ ਕਰਿਆ ਵਾ।
ਹਾਂ,
ਲੈ ਬਾਈ
ਹੈਵੀ ਆ ਪੈਪ।
ਅਵਲ ਬਾਈ ਅੰਦਰ ਲੱਗੇ ਲਾਉਣਾ ਬਾਈ। ਦੇ ਲੋ ਜੇ 6 ਵੀ ਨਹੀਂ ਵੱਜੇ, ਇਹ 6 ਵਜੇ ਟਰੈਕਟਰ ਅੰਦਰ ਲੱਗ ਜਾਣੇ ਕਰਨ ਏਜੰਸੀ ਦੇ। ਬਾਕੀ ਬਾਈ ਦੇਖ ਲਿਓ ਟਰੈਕਟਰ।
ਦੇਖ ਹੁਣ
ਹਾਂ ਵੀਰੇ, ਲਾਓ ਅੰਦਰ। ਤੇ ਪੂਰਾ ਵਧੀਆ ਟਰੈਕਟਰ ਆਇਆ ਸ਼ੋਰੂਮ ਕੰਡੀਸ਼ਨ ਦਾ,
ਉੱਚਾ ਬਹੁਤ ਆ।
22 ਮਾਡਲ। ਲਾਇਆ ਲਾਇਆ। ਤੇ ਲੋ ਜੀ ਵੀਰੋ, ਆ ਗਏ ਆਪਾਂ ਘਰੇ ਹੀ ਅੱਜ।
ਤੇ ਅੱਜ ਰੇਹ ਪਾਉਣਾ ਸੀਗਾ ਬਾਈ ਜੀਰੀ ਦੇ ਵਿੱਚ, ਪਰ ਗਰਮੀ ਨੂੰ ਦੇਖ ਕੇ ਫਿਰ ਸਲਾਹ ਬਣਾਈ ਆ ਵੀ ਕੱਲ੍ਹ ਨੂੰ ਪਾਉਂਗੇ ਸਵੇਰੇ, ਕਿਉਂਕਿ ਇਹ ਟਾਈਮ ਬਾਈ ਹੁਮਸ ਬਹੁਤ ਹੋਈ ਹੋਈ ਆ ਗਰਮੀ ਜੀ। ਤੁਹਾਨੂੰ ਪਤਾ ਰੇਹ ਥੋੜ੍ਹਾ ਜਿਹਾ ਫਿਰ ਕੱਦੂ 'ਚ ਪਾਉਣਾ ਔਖਾ ਏ, ਗਿੱਲੇ 'ਚ ਪਾਣੀ ਵੀ ਖੜਾ, ਮੈਨੂੰ ਆ ਥੋੜ੍ਹਾ ਪਾਣੀ ਸੁੱਕ ਜਾਵੇ। ਇੱਕ ਵੀਰ ਨੇ ਸਲਾਹ ਦਿੱਤੀ ਸੀ, ਬਾਈ ਦੀ ਵੀਡੀਓ ਦੇਖਦਾ ਨਾ, ਬਾਈ ਕਹਿੰਦਾ ਹਮੇਸ਼ਾ ਰੇਹ ਪਾਉਣਾ ਘੱਟ ਪਾਣੀ ਦੇ ਵਿੱਚ ਪਾਓ, ਜਮਾਂ ਹੀ ਮਤਲਬ ਕਿ ਵੀ ਜਿੰਨਾ ਹੋ ਸਕੇ ਪਾਣੀ ਨਾ ਹੋਵੇ ਤਾਂ ਜ਼ਿਆਦਾ ਵਧੀਆ। ਠੀਕ ਹੈ ਜੀ। ਬਾਕੀ ਜੀਰੀ ਬਾਈ ਲਗਭਗ ਅੱਜ 12-13 ਦਿਨ ਦੀ ਹੋ ਗਈ, 13 ਦਿਨ ਦੀ। ਠੀਕ ਹੈ ਜੀ। ਤੇ ਉਹ ਥੋੜ੍ਹੀ ਜਿਹੀ ਜੀਰੀ ਜਿਹੜੀ 26 ਆ, ਉਹ ਥੋੜ੍ਹੇ ਜਿਹੇ ਬਾਈ ਪੀਲੇ ਪੀਲੇ ਰੰਗ ਤੇ ਹੈਗੀ ਆ, ਤੇ ਪਤਾ ਨਹੀਂ ਬਾਈ ਜਿੰਕ ਦੀ ਘਾਟ ਆ, ਪਤਾ ਨਹੀਂ ਕਾਹਦੀ ਘਾਟ ਆ। ਜਿੰਕ ਲਿਆਂਦੀ, ਜਿੰਕ ਪਾ ਦੇਣੀ ਵੈਸੇ ਆਪਣੇ ਥੋੜ੍ਹੀ ਥੋੜ੍ਹੀ। ਠੀਕ ਹੈ ਜੀ। ਤੇ ਬਾਕੀ ਬਾਈ ਮੀਂਹ ਦੀ ਔੜ ਲੱਗੀ ਹੋਈ ਆ, ਮੀਂਹ ਨਹੀਂ ਪਿਆ ਉੱਕਣਾ। ਜੇ ਤੱਕ ਮੀਂਹ ਨਹੀਂ ਪੈਂਦਾ ਵਧੀਆ, ਜੀਰੀ ਨੇ ਉੱਕਣਾ ਚੱਲਣਾ ਨਹੀਂ ਹੈਗਾ। ਮੀਂਹ ਬਹੁਤ ਜ਼ਰੂਰੀ ਆ ਬਾਈ ਜੀਰੀ ਵਾਸਤੇ। ਸਾਡੇ ਅੱਜ ਅੱਧਾ ਕਿਲੋਮੀਟਰ ਤੇ ਉਹ ਸਾਡੇ ਦੂਏ ਖੇਤ ਆ ਮਾਲਾਂ ਵੱਲ, ਉੱਧਰ ਮੀਂਹ ਪੈ ਗਿਆ ਬਾਈ ਦਿਲੋਂ, ਇੱਧਰ ਮੀਂਹ ਨਹੀਂ ਪਿਆ। ਇੰਨਾ ਫਰਕ ਜਾਣੀ ਕਿ ਮੀਂਹ ਛੱਡ ਦਿੰਦਾ। ਹੁਣ ਸਾਡੇ ਇੱਧਰ ਸਿੰਘ ਕਰਾਲੀ ਵੱਲ ਵੀ ਅੱਜ ਮੀਂਹ ਪਿਆ, ਉੱਧਰ ਵਧੀਆ ਮੀਂਹ ਪੈ ਗਿਆ, ਧਾਨਾਂ 'ਚ ਪਾਣੀ ਖੜਾ ਗਿਆ। ਇਸ ਵਾਰ ਜਾਣੀ ਕਿ ਜਿੱਕਣਾ ਪਿਛਲੇ ਵਾਰ ਮੀਂਹ ਪੈ ਗਏ ਤੇ ਬਾਈ ਉਹੋ ਜਿਹਾ ਮੀਂਹ ਹਜੇ ਕੋਈ ਨਹੀਂ ਪਿਆ। ਮੀਂਹ ਪਏ ਆ ਜਮਾਂ ਹੀ ਹਲਕੇ ਫੁਲਕੇ ਜਿਹੇ ਮੀਂਹ ਪਏ ਆ, ਸਿਰਫ ਵੀ ਧਰਤੀ 'ਚ ਗਿੱਲੀ ਕਰਨੇ ਵਾਲੀ। ਠੀਕ ਹੈ ਜੀ। ਬਾਕੀ ਜਿਹੜੀ ਆਹ ਜੀਰੀ ਆ ਬਾਈ, ਇਹ ਵੀ ਇਹ ਆਪਾਂ ਦੇ ਪਹਿਲਾਂ ਲੱਗੀ ਹੋਈ ਹੈ ਥੋੜ੍ਹੇ ਦਿਨ, ਇਹ ਆਪਾਂ ਦੇ ਬਾਅਦ 'ਚ ਲੱਗੀ ਹੋਈ 2-3 ਦਿਨ। ਤੇ ਜ਼ਿਆਦਾਤਰ ਸਾਡੇ ਏਰੀਏ 'ਚ ਬਾਈ ਇਸ ਵਾਰ 26 ਦਾ ਬਹੁਤ, 26 ਝੋਨਾ ਬਹੁਤ ਲਾਇਆ ਲੋਕਾਂ ਨੇ, ਤੇ ਠੀਕ ਵੀ ਆ ਬਾਈ, ਰੇਹ ਪਾਣੀ ਵੀ ਘੱਟ ਮੰਗਦਾ ਤੇ ਉੱਦਾਂ ਵੀ ਠੀਕ ਆ, ਘੱਟ ਦਿਨ ਦੀ ਵੈਰਾਈਟੀ ਆ। ਠੀਕ ਹੈ ਜੀ। ਵਧੀਆ ਬੀਜ ਆ, ਬਹੁਤ ਲੱਗਿਆ ਇਸ ਵਾਰ। ਤੇ ਬਾਕੀ ਬਾਈ ਵੀਡੀਓ ਨੂੰ ਕਰਦੇ ਹਾਂ ਆਪਾਂ ਖਤਮ। ਤੇ ਜੇ ਕਿਸੇ ਵੀ ਮੇਰੇ ਵੀਰ ਨੇ ਕੋਈ ਪੁਰਾਣਾ ਟਰੈਕਟਰ ਵੇਚਣਾ ਖਰੀਦਣਾ ਹੁੰਦਾ ਤਾਂ ਆਪਣੇ ਨਾਲ ਜ਼ਰੂਰ ਕੰਟੈਕਟ ਕਰਿਆ ਕਰੋ ਜੀ। ਹਰੇਕ ਵੀਡੀਓ ਦੇ ਥੱਲੇ ਆਪਣਾ ਨੰਬਰ ਮੈਂਸ਼ਨ ਕਰਿਆ ਵਾ ਹੁੰਦਾ ਜੀ, 81461 78790 ਨੰਬਰ ਤੇ ਕਾਲ ਕਰ ਲਿਆ ਕਰੋ, ਤੇ ਕੋਈ ਵੀ ਜਾਣਕਾਰੀ ਲੈਣੀ ਹੁੰਦੀ ਹੈ ਤਾਂ ਉਹ ਨੰਬਰ ਤੇ ਲੈ ਲਿਆ ਕਰੋ ਜੀ। ਠੀਕ ਹੈ ਜੀ। ਬਾਕੀ ਜਿਨ੍ਹਾਂ ਨੇ ਟਰੈਕਟਰ ਸੇਲ ਕਰਨਾ ਹੁੰਦਾ, ਆਪਣੇ ਟਰੈਕਟਰ ਦੀਆਂ ਫੋਟੋਆਂ ਵੀਡੀਓਆਂ ਬਣਾ ਕੇ ਸੈਂਡ ਕਰ ਦਿਆ ਕਰੋ। ਤੇ ਵੀਰਾਂ ਨੂੰ ਬੇਨਤੀ ਹੈ ਰੇਟ ਨਾਲ ਜ਼ਰੂਰ ਦੱਸਿਆ ਕਰੋ ਬਾਈ, ਵੀਰ ਇੱਦਾਂ ਹੀ ਫੋਟੋਆਂ ਪਾ ਦਿੰਦੇ ਆ, ਰੇਟ ਨਹੀਂ ਦੱਸਦੇ। ਰੇਟ ਜ਼ਰੂਰ ਦੱਸਿਆ ਕਰੋ ਵੀ ਇੰਨਾ ਰੇਟ ਹੈ, ਇੰਨਾ ਮਾਡਲ ਹੈ। ਠੀਕ ਹੈ ਜੀ। ਬਾਕੀ ਤਾਂ ਚਲੋ ਸੌਦਾ ਮੌਕੇ ਤੇ ਹੋ ਜਾਂਦਾ ਬੈਠ ਕੇ, ਜਿੱਦਾਂ ਆਪਾਂ ਕਹਿੰਦੇ ਹੁੰਦੇ ਹਾਂ ਵੀਡੀਓ 'ਚ ਵੀ ਸੌਦਾ ਮੌਕੇ ਤੇ ਹੋਊਗਾ, ਉਹੀ ਗੱਲ ਹੁੰਦੀ ਹੈ ਜੀ। ਤੇ ਬਾਕੀ ਠੀਕ ਹੈ ਜੀ, ਵੀਡੀਓ ਵਿੱਚ ਇੰਨਾ ਹੀ। ਵੀਡੀਓ ਵਧੀਆ ਲੱਗਦੀ ਹੁੰਦੀ ਤਾਂ ਲਾਈਕ ਜ਼ਰੂਰ ਕਰਿਆ ਕਰੋ ਬਾਈ ਆਪਣੇ ਚੈਨਲ ਨੂੰ, ਤੇ ਜਿਹੜੇ ਵੀ ਵੀਰ ਨਵੇਂ ਜੁੜਦੇ ਨੇ ਉਹਨਾਂ ਨੂੰ ਬੇਨਤੀ ਹੈ ਕਿ ਚੈਨਲ ਨੂੰ ਕਰਿਆ ਕਰੋ ਸਬਸਕ੍ਰਾਈਬ ਹੋਰ ਵੀਡੀਓ ਦੇਖਣ ਦੇ ਵਾਸਤੇ। ਤੇ ਮਿਲਦੇ ਆ ਤੁਹਾਨੂੰ ਕਿਸੇ ਹੋਰ ਨਵੇਂ ਬਲੌਗ 'ਚ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜੀ।